ਆਲੂ ਮਟਰ ਪਨੀਰ ਬਣਾਓ ਇਸ ਤਰੀਕੇ ਨਾਲ। ਪਹਿਲਾਂ ਪਾਵਾਂਗੇ ਆਪਾਂ ਤੇਲ, ਪਾਵਾਂਗੇ ਜੀਰਾ, ਜੀਰਾ ਭੁੰਨਾਂਗੇ ਪਹਿਲਾਂ। ਜੀਰਾ ਭੁੱਜ ਗਿਆ, ਹੁਣ ਪਾਵਾਂਗੇ ਅਦਰਕ, ਲਸਣ, ਪਿਆਜ਼, ਹਰੀਆਂ ਮਿਰਚਾਂ, ਟਮਾਟਰ ਪੀਸੇ ਹੋਏ। ਇਹਨੂੰ ਭੁੰਨਾਂਗੇ ਚੰਗੀ ਤਰ੍ਹਾਂ। ਹੁਣ ਪਾਵਾਂਗੇ ਇਹ 'ਚ ਲਾਲ ਮਿਰਚ, ਨੂਣ, ਦੇਗੀ ਮਿਰਚ, ਮਸਾਲੇ ਤੇ ਹਲਦੀ, ਕਿਚਨ ਕਿੰਗ ਤੇ ਚਾਟ ਮਸਾਲਾ। ਇਹਨੂੰ ਫਿਰ ਮਸਾਲਾ ਭੁੱਜ ਗਿਆ, ਪਹਿਲਾਂ ਪਾਵਾਂਗੇ ਮਟਰ ਇਹਦੇ 'ਚ। ਇਹਨੂੰ ਇੱਕ ਦੋ ਮਿੰਟ ਭੁੰਨਾਂਗੇ। ਹੁਣ ਪਾਵਾਂਗੇ ਆਲੂ, ਗਰਮ ਪਾਣੀ। ਲਓ ਜੀ, ਆਲੂ ਮਟਰ ਰਿੱਝ ਗਏ। ਹੁਣ ਪਾਵਾਂਗੇ ਆਪਾਂ ਇਹਦੇ 'ਚ ਪਨੀਰ। ਇਹਨੂੰ ਦੋ ਕੁ ਮਿੰਟ ਉਬਾਲੀ ਦਊਂਗੇ। ਲਓ ਜੀ, ਬਣ ਗਿਆ ਮਟਰ ਪਨੀਰ। ਵੀਡੀਓ ਨੂੰ ਲਾਈਕ, ਸ਼ੇਅਰ ਕਰਿਓ, ਕਮੈਂਟ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਲਓ ਜੀ, ਕੱਢ ਲਿਆ ਹੁਣ ਦੂਜੇ ਭਾਂਡੇ 'ਚ। ਕੱਢ ਲਿਆ ਦੂਜੇ ਭਾਂਡੇ 'ਚ। ਬਹੁਤ ਟੇਸਟੀ ਪਨੀਰ ਬਣਿਆ, ਬਣਾਓ ਤੇ ਖਾਓ।